ਅੰਬਾਨੀਆਂ ਦਾ ਵਿਆਹ ਸੀ ਤੇ ਵੱਡੇ ਵੱਡੇ ਸਿੰਗਰ ਬੁਲਾਏ ਸੀ। Diljit Dosanjh ਦੇ ਗੀਤ ਤੇ ਠੁਮਕੇ ਲਾ ਗਈ ਕਰੀਨਾ ਕਪੂਰ। ਜਿਹੜੀ ਕਹਿ ਸਕਦੇ ਹਾਂ ਹਿੰਦੀ ਫਿਲਮਾਂ ਦੇ ਸਿਤਾਰੇ ਜਦੋਂ ਪੰਜਾਬੀ ਗਾਣਿਆਂ ਤੇ ਠੁਮਕੇ ਲਾਉਂਦੇ ਆ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਉਹ ਗੀਤ ਵੀ ਸੁਣਦੇ ਨੇ ਉਹਨਾਂ ਕਲਾਕਾਰਾਂ ਦੇ। Diljit Dosanjh ਨੇ ਜਦੋਂ ਉੱਥੇ ਪਰਫਾਰਮੈਂਸ ਕੀਤੀ ਤਾਂ ਕਰੀਨਾ ਕਪੂਰ ਤੇ ਸੈਫ ਅਲੀ ਖਾਨ ਜਦੋਂ ਸਟੇਜ ਤੇ ਜਾਂਦੇ ਆ ਤਾਂ ਗੱਲ ਹੋ ਜਾਂਦੀ ਹੈ ਕੁਝ ਵੱਖਰੀ। ਪਹਿਲਾਂ ਤਾਂ ਵੀਡੀਓ ਨਾ ਚੱਲਦੀ ਚੱਲਦੀ ਲਾਈਕ ਕਰਕੇ ਸ਼ੇਅਰ ਕਰ ਦਿਓ। ਆਹ ਗੱਲਾਂ ਜਿਹੜੀਆਂ Diljit Dosanjh ਨੇ ਕੀਤੀਆਂ ਨੇ, ਸੁਣ ਕੇ ਨਾ ਹੈਰਾਨੀ ਵੀ ਹੋਊਗੀ। ਕਹਿੰਦਾ ਹੋਰਾਂ ਦੀਆਂ ਹੋਣਗੀਆਂ ਰਿਹਾਨਾ, ਪਰ ਸਾਡੀ ਤਾਂ ਕਰੀਨਾ ਕਪੂਰ ਹੀ ਰਿਹਾਨਾ ਹੈ। ਆ ਪਹਿਲਾਂ ਪੂਰੀ ਵੀਡੀਓ ਸੁਣਦੇ ਆ ਵੀ ਕੀ ਕਿਹਾ ਸੀ ਦਿਲਜੀਤ ਨੇ, ਹਨਾ। ਆਹ ਦੇਖੋ।
ਰਿਹਾਨਾ ਹੋਏਗੀ ਬਿਯੋਂਸੇ, ਸਾਡੀ ਤਾਂ
ਆਹ ਦੇਖੋ, ਫਿਰ ਗੀਤ ਲਈ ਕੰਪੈਲ ਵੀ ਕੀਤਾ ਵੀ ਤੁਸੀਂ ਨੱਚੋ ਹਨਾ ਗੀਤ ਤੇ। ਆਹ ਲੈ।
ਸੂਟ ਪਟਿਆਲਾ ਸ਼ਾਹੀ, ਚੁੰਨੀ ਤੇਰੀ ਬਲੈਕ, ਉਹ ਮੁੰਡੇ ਹੋ ਕੇ ਭਰਦੇ ਤੈਨੂੰ ਤੱਕ ਤੱਕ ਕੇ, ਤੁਰੇ ਜਦੋਂ ਹੱਥ ਤੂੰ ਲੱਕ ਉੱਤੇ ਰੱਖ ਕੇ।
ਆ ਤੁਸੀਂ ਵੀ ਦੇਖਿਆ ਦੋਸਤੋ ਵੀ ਕਰੀਨਾ ਕਪੂਰ, ਬਹੁਤ ਸਾਰੀਆਂ ਫਿਲਮਾਂ ਦੇਖੀਆਂ ਹੋਣੀਆਂ ਤੁਸੀਂ, ਪਰ ਜਦੋਂ ਪੰਜਾਬੀ ਗਾਣਿਆਂ ਤੇ ਨੱਚਦੇ ਆ ਨਾ, ਥਿਰਕਦੇ ਆ ਇਹਨਾਂ ਦੇ ਲੱਕ ਤੇ, ਆਹ ਦੇਖੋ ਤੁਸੀਂ ਹਨਾ ਵੀ ਕਿਤੇ ਨਾ ਕਿਤੇ ਪੰਜਾਬੀ ਗਾਣਿਆਂ ਨੂੰ ਪਸੰਦ ਵੀ ਕਰਦੇ ਆ। Diljit Dosanjh ਨੇ ਜਿਹੜਾ ਨਾਮ ਬਣਾਇਆ ਹੋਇਆ ਹੈ ਤੇ ਜਦੋਂ ਸਟੇਜ ਪਰਫਾਰਮੈਂਸ ਸ਼ੁਰੂ ਹੁੰਦੀ ਹੈ ਨਾ ਤਾਂ Diljit Dosanjh ਦੇ ਗੀਤ ਨੇ ਜਿਹੜੇ ਉਹ ਕੀਲ ਕੇ ਰੱਖ ਲੈਂਦੇ ਆ ਪੂਰੇ ਜਿੰਨੀ ਆਡੀਅੰਸ ਬੈਠੀ ਹੁੰਦੀ ਆ। ਵਿਆਹ ਦਾ ਪ੍ਰੋਗਰਾਮ ਸੀ ਤੇ ਆਡੀਅੰਸ ਦੇ ਵਿੱਚ ਕਲਾਕਾਰ, ਐਕਟਰ ਤੇ ਪੋਲੀਟੀਸ਼ੀਅਨ, ਹਰ ਤਰ੍ਹਾਂ ਦੇ ਬੰਦੇ ਜਿਹੜੇ ਪਹੁੰਚੇ ਸੀ ਤੇ ਕਹਿ ਸਕਦੇ ਆ ਵੀ ਕੱਲਾ ਕੱਲਾ ਸੈਲੀਬ੍ਰਿਟੀ ਉੱਥੇ ਮੌਜੂਦ ਸੀ। ਤਾਂ ਦੂਸਰੇ ਪਾਸੇ ਦਿਲਜੀਤ ਨੇ ਜਦੋਂ ਸਾਰਿਆਂ ਨੂੰ ਕੀਲ ਕੇ ਰੱਖਤਾ ਤਾਂ ਕੱਲਾ ਕੱਲਾ ਐਕਟਰ ਸਟੇਜ ਤੇ ਜਾ ਕੇ ਪਰਫਾਰਮ ਵੀ ਕਰਕੇ ਆਇਆ, ਗੀਤਾਂ ਤੇ ਨੱਚ ਕੇ ਵੀ ਆਇਆ। ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਕਰੀਨਾ ਕਪੂਰ Diljit Dosanjh ਦੇ ਨਾਲ ਇੱਕ ਫਿਲਮ ਦੇ ਵਿੱਚ ਵੀ ਨਜ਼ਰ ਆਏ ਸੀ, ਤਾਂ ਪਰ ਅੱਜ ਦੂਸਰੀ ਵਾਰ ਕਹਿ ਸਕਦੇ ਹਾਂ ਵੀ ਸਟੇਜ ਦੇ ਉੱਪਰ ਨਜ਼ਰ ਆਏ ਤੇ ਦਿਲਜੀਤ ਨੇ ਜਦੋਂ ਗੀਤ ਗਾਇਆ ਤੇ ਕਰੀਨਾ ਕਪੂਰ ਡਾਂਸ ਕਰਨ ਲੱਗ ਗਈ। ਨਾਲ ਹੀ ਸੈਫ ਅਲੀ ਖਾਨ ਵੀ ਮੌਜੂਦ ਹੈ। ਤੇ ਆਹ ਦੱਸਿਓ ਤੁਸੀਂ ਵੀ ਕਿਵੇਂ ਲੱਗਿਆ ਵੀ ਪੰਜਾਬੀ ਨੇ ਜਦੋਂ ਜਾਂਦੇ ਨੇ ਜਿੱਥੇ ਵੀ ਤਾਂ ਦਿਲ ਜਿੱਤ ਲੈਂਦੇ ਨੇ ਸਭ ਦੇ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਆਪਣੀ ਰਾਏ ਜ਼ਰੂਰ ਕਮੈਂਟਾਂ 'ਚ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।